ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਂਦੀ ਹੋਈ ਤੁਹਾਡੀ ਮੈਂ ਆਪਣੀ CT LIVE CHANNEL ਤੋਂ ਅਨੁਕੌਰ ਖਾਲਸਾ ਅੱਜ ਤੁਹਾਨੂੰ ਦਿਹਾਤੀ ਪਟਿਆਲਾ ਤੋਂ ਰੂਬਰੂ ਕਰਵਾਉਣ ਜਾ ਰਹੀ ਹਾਂ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਸਰਦਾਰ ਭਰਪੂਰ ਸਿੰਘ ਜੀ ਨਾਲ। ਆਓ ਆਪਾਂ ਗੱਲਬਾਤ ਕਰੀਏ ਅੱਜ ਅਕਾਲੀ ਦਲ ਦਾ ਗ੍ਰਾਫ ਕਿਉਂ ਗਿਰ ਰਿਹਾ ਹੈ ਤੇ ਜਿੱਥੇ ਸਰਪੰਚੀ ਚੋਣਾਂ ਨੇ ਪੂਰੇ ਪਿੰਡ ਵਿੱਚ ਗਰਮਾਹਟ ਹੋਈ ਪਈ ਹੈ, ਉੱਥੇ ਅਕਾਲੀ ਸੁਸਰੀ ਵਾਂਗੂ ਕਿਉਂ ਸੁੱਤੇ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਭਰਪੂਰ ਜੀ ਜਾਣਕਾਰੀ ਦਿਓ, ਕਿਉਂਕਿ ਚੋਣਾਂ ਦਾ ਮਾਹੌਲ ਹੈ ਤੇ ਦੋ ਹਜ਼ਾਰ ਸਤਾਰਾਂ ਦੇ ਸਮੇਂ ਦੋ ਹਜ਼ਾਰ ਅਠਾਰਾਂ ਦੀ ਦਸੰਬਰ ਦੇ ਵਿੱਚ ਸਰਪੰਚ ਬਣੇ, ਚੋਣਾਂ ਹੋਈਆਂ, ਪਰ ਅੱਜ ਦੀ ਜੇਕਰ ਆਪਾਂ ਚੋਣਾਂ ਨੂੰ ਦੇਖੀਏ ਤੁਹਾਨੂੰ ਮਾਹੌਲ ਦੇ ਵਿੱਚ ਕਿੰਜ ਜਾਪ ਰਿਹਾ? ਪਹਿਲਾਂ ਨਾਲੋਂ ਵਧੀਆ ਮਾਹੌਲ ਹੈ ਜਾਂ ਫਿਰ?
ਦੇਖੋ ਜੀ, ਅਕਾਲੀ ਦਲ ਦੇ ਟਾਈਮ ਬਹੁਤ ਵਧੀਆ ਸਰਪੰਚਾਂ ਨੇ ਸਰਪੰਚੀ ਕੀਤੀ ਆ। ਉਸ ਤੋਂ ਬਾਅਦ ਆ ਕੇ ਕਾਂਗਰਸ ਨੇ ਧੱਕਾ ਕੀਤਾ, ਜਬਰੀ ਸਰਪੰਚ ਬਣਾਏ ਨੇ। ਇੱਕ ਇੱਕ ਹਲਕੇ ਦੇ ਵਿੱਚ ਨੌ ਨੌ ਦਸ ਦਸ ਸਰਪੰਚਾਂ ਦੇ ਕਾਗਜ਼ ਰਿਜੈਕਟ ਕੀਤੇ ਔਰ ਧੱਕੇ ਨਾਲ ਸਰਪੰਚ ਬਣਾਏ। ਉਸ ਤੋਂ ਬਾਅਦ ਆਪ ਸਰਕਾਰ ਆਈ, ਆਪ ਸਰਕਾਰ ਨੇ ਵੀ ਧੱਕਾ ਕੀਤਾ। ਹੁਣ ਤਾਂ ਅੱਜ ਕੱਲ੍ਹ ਇਹ ਮਾਹੌਲ ਹੋਇਆ ਪਿਆ, ਕੋਈ ਕਾਗਜ਼ ਭਰਨ ਤੋਂ ਹੀ ਡਰਦਾ, ਨਾ ਕਿਸੇ ਨੂੰ ਐਨਓਸੀ ਮਿਲਦਾ, ਨਾ ਕਿਸੇ ਨੂੰ ਚੁੱਲ੍ਹਾ ਟੈਕਸ ਮਿਲਦਾ।
ਜੀ। ਹੂੰ
ਇਹ ਤਾਂ ਹੁਣ ਲੋਕ ਸ਼ਾਂਤ ਬੈਠੇ ਨੇ। ਅਕਾਲੀ ਦਲ ਆਪਣੀ ਪਾਟੋ ਝਾੜ ਨਾਲ ਬੈਠਾ। ਜਦੋਂ ਅੱਜ ਵੀ ਜੇ ਕਿਤੇ ਇਆਲੀ ਵਰਗੇ ਇਮਾਨਦਾਰ ਬੰਦਿਆਂ ਨੂੰ ਲੈ ਕੇ ਸਾਹਮਣੇ ਲੈ ਕੇ ਆਂਦਾ ਜਾਵੇ, ਅੱਜ ਵੀ ਬਾਨਵੇਂ ਆਉਣਗੀਆਂ ਅਕਾਲੀ ਦਲ ਦੀਆਂ। ਅੱਜ ਵੀ ਲੋਕ ਅਕਾਲੀ ਦਲ ਨੂੰ ਚਾਹੁੰਦੇ ਨੇ।
ਜੀ ਜੀ ਤੁਸੀਂ ਗੱਲ ਕੀਤੀ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਦੀ, ਉਸ ਸੰਬੰਧ ਦੇ ਵਿੱਚ ਆਪਾਂ ਬਾਅਦ ਚੋਂ ਗੱਲ ਕਰਦੇ ਹਾਂ। ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਮਾਹੌਲ ਹੁਣ ਵਧੀਆ ਜਾਂ ਪਹਿਲਾਂ ਵਧੀਆ ਹੁੰਦਾ ਸੀ?
ਦੇਖੋ ਜੀ, ਪਹਿਲਾਂ ਬਹੁਤ ਵਧੀਆ ਮਾਹੌਲ ਸੀ, ਲੰਮਾ ਟਾਈਮ ਮਿਲਦਾ ਸੀ ਅਤੇ ਜੇ ਕਿਸੇ ਪੰਚ ਸਰਪੰਚ ਦੇ ਦੋ ਪੈਸੇ ਗਲ ਵੀ ਪੈ ਗਏ, ਉਹਨੂੰ ਭਰਨ ਦਾ ਟਾਈਮ ਮਿਲਦਾ ਸੀ, ਐਨਓਸੀ ਮਿਲ ਜਾਂਦਾ ਸੀ, ਇਲੈਕਸ਼ਨ ਲੜ ਸਕਦਾ ਸੀ। ਹੁਣ ਤਾਂ ਟਾਈਮ ਹੀ ਨਹੀਂ ਕਿਸੇ ਲਵੇ।
ਜੀ ਜੀ ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਤੁਹਾਡੇ ਦਿਹਾਤੀ ਪਟਿਆਲਾ ਦੇ ਵਿੱਚ ਜਿਸ ਸਮੇਂ ਦੋ ਹਜ਼ਾਰ ਚੌਵੀ ਦੀ ਐਮਪੀ ਇਲੈਕਸ਼ਨ ਸੀ ਤਾਂ ਐਨ ਕੇ ਸ਼ਰਮਾ ਦਿਨ ਰਾਤ ਉਹਨਾਂ ਨੇ ਇੱਕ ਕੀਤੀ ਪਈ ਸੀ ਆਪਣੀ ਸੀਟ ਜਿੱਤਣ ਦੇ ਲਈ, ਪਰ ਕੀ ਕਾਰਨ ਹੈ ਕਿ ਜੇਕਰ ਐਨ ਕੇ ਸ਼ਰਮਾ ਜੀ ਦਿਹਾਤੀ ਪਟਿਆਲਾ ਲਾਓ ਵੀ ਪਟਿਆਲਾ ਦੇ ਐਮਪੀ ਨਹੀਂ ਬਣ ਸਕੇ, ਤਾਂ ਇੰਜ ਤਾਂ ਨਹੀਂ ਹੈਗਾ ਵੀ ਆਪਾਂ ਸਰਪੰਚੀ ਵੱਲ ਧਿਆਨ ਨਹੀਂ ਦੇਣਾ, ਇੰਜ ਜਾਪਦਾ ਜਿਵੇਂ ਐਨ ਕੇ ਸ਼ਰਮਾ ਜੀ ਸੁੱਤੇ ਪਏ ਹੁੰਦੇ ਆ।
ਦੇਖੋ, ਅਕਾਲੀ ਦਲ ਆਪਣੀ ਫੁੱਟ ਨੇ ਮਾਰਿਆ, ਦੋ ਧੜਿਆਂ 'ਚ ਵੰਡਿਆ ਗਿਆ। ਇਸ ਕਰਕੇ ਇਹਨਾਂ ਦੀ ਫੁੱਟਣ ਵਾਲੇ ਸਾਰੇ ਟਿਕੇ ਬੈਠੇ ਨੇ। ਚੰਦੂ ਮਾਜਰਾ ਗਰੁੱਪ, ਸੁਖਬੀਰ ਬਾਦਲ ਗਰੁੱਪ। ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਰਾਜ ਨਹੀਂ ਵਧੀਆ ਕੀਤਾ, ਉਹਨਾਂ ਨੂੰ ਤਾਂ ਸਿਰਫ ਇੱਕ ਬੇਅਦਬੀ ਲੈ ਬੈਠੀ।
ਹੂੰ ਹੂੰ ਹੂੰ
ਬਿਲਕੁਲ ਅੱਜ ਵੀ ਸਰਕਾਰ ਅਕਾਲੀ ਦਲ ਅਕਾਲੀ ਦਲ ਵਰਗਾ ਅੱਜ ਵੀ ਰਾਜ ਨਹੀਂ ਹੋਇਆ ਹੈਗਾ।
ਹੂੰ
ਜੇ ਕਿਸਾਨਾਂ ਨੂੰ ਕੋਈ ਉਹ ਦਿੱਤਾ ਆਪਣਾ ਬਿਜਲੀ ਦੀਆਂ ਮੋਟਰਾਂ ਦਿੱਤੀਆਂ, ਟਰੈਕਟਰਾਂ ਦੇ ਜਿਵੇਂ ਕਿ ਆਪਣੇ ਲਾਇਸੈਂਸ ਤੋਂ ਬ- ਖਹਿੜਾ ਛਡਾਇਆ ਅਤੇ ਹੋਰ ਵੀ ਕਿਸਾਨਾਂ ਦੇ ਪੱਖੀ ਰਹੇ ਨੇ, ਮੁਲਾਜ਼ਮਾਂ ਦੇ ਪੱਖੀ ਰਹੇ ਨੇ।
ਹੂੰ।
ਬਾਦਲ ਸਾਹਿਬ ਜੇ ਕਿਸੇ ਨੂੰ ਟਾਈਮ ਦਿੰਦੇ ਤੇ ਚਾਹੇ ਕੋਈ ਮੁਲਾਜ਼ਮ ਤੀ, ਚਾਹੇ ਕੋਈ ਕਿਸਾਨ ਤੀ, ਚਾਹੇ ਦੋ ਘੰਟੇ ਮਿਲਦੇ ਤੇ ਮਿਲਦੇ ਤੇ, ਪਰ ਉਸ ਤੋਂ ਬਾਅਦ ਤਾਂ ਇਹ ਮੁੱਖ ਮੰਤਰੀ ਮਿਲੇ ਹੀ ਨਹੀਂ ਕਿਸੇ ਨੂੰ, ਚਾਹੇ ਉਹ ਕੈਪਟਨ ਅਮਰਿੰਦਰ ਰਿਹਾ, ਚਾਹੇ ਇਹ ਆਪਣਾ ਭਗਵੰਤ ਮਾਨ ਰਿਹਾ।
ਹੂੰ। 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 ਹੂੰ।
ਔਰ ਇਹਨਾਂ ਨੇ ਤਾਂ ਨਾ ਰਾਜ ਨੂੰ ਬਹੁਤ ਜ਼ਿਆਦਾ ਗੰਧਲਾ ਕਰਤਾ।
ਹੂੰ।
ਜਿੱਥੇ ਕਰਪਸ਼ਨ ਦੀ ਗੱਲ ਕਰਦੇ ਹੋ, ਮੈਂ ਸੱਤ ਸਾਲ ਇੱਕ ਇਨਕੁਆਇਰੀ ਕਰਾ ਕੇ ਇੱਕ ਸੈਕਟਰੀ ਸਸਪੈਂਡ ਕਰਾਇਆ, ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਹੀ ਉਹ ਬਹਾਲ ਕਰਤਾ।
ਹੂੰ। ਜੀ। ਹੂੰ। ਜੀ।
ਕਿੱਥੇ ਤੁਸੀਂ ਕਰਪਸ਼ਨ ਨੂੰ ਰੋਕ ਦੋਗੇ?
ਜੀ, ਆਪਾਂ ਗੱਲਬਾਤ ਕਰ ਰਹੇ ਹਾਂ ਇਸ ਸਮੇਂ ਸਰਪੰਚੀ ਦੀਆਂ ਚੋਣਾਂ ਦੀ। ਤੁਹਾਡੇ ਐਨ ਕੇ ਸ਼ਰਮਾ ਅਕਾਲੀ ਦਲ ਦੇ ਇਸ ਸਮੇਂ ਸੁੱਤੇ ਪਏ ਨੇ, ਲੇਕਿਨ ਪਿੰਡਾਂ ਦੇ ਵਿੱਚ ਜੇਕਰ ਦਿਹਾਤੀ ਪਟਿਆਲਾ ਦੀ ਗੱਲ ਕਰੀਏ ਤਾਂ ਅਕਾਲੀ ਜਿਹੜੇ ਨੇ ਨਾ, ਜਿਨ੍ਹਾਂ ਨੇ ਸਰਪੰਚੀ ਉਮੀਦਵਾਰੀ ਲੈਣੀ ਚਾਹੀਦੀ ਹੈ, ਮੈਦਾਨ ਵਿੱਚ ਉਤਰਨਾ ਚਾਹੀਦਾ, ਉਹ ਵੀ ਸੁਸਰੀ ਵਾਂਗੂ ਸੁੱਤੇ ਪਏ ਜਾਪ ਰਹੇ ਨੇ।
ਦੇਖੋ, ਪੰਜਾਹ ਪਰਸੈਂਟ ਲੇਡੀਜ਼ ਨੂੰ ਇਹਨਾਂ ਨੇ ਐਤਕੀ ਇਲੈਕਸ਼ਨ ਲੜਨ ਦਾ ਟਾਈਮ ਮੌਕਾ ਦਿੱਤਾ, ਪਰ ਲੇਡੀਜ਼ ਦਾ ਉਹ ਬੁਰਾ ਹਾਲ ਆ, ਉਹ ਕਾਗਜ਼ ਨਹੀਂ ਭਰ ਸਕਦੀਆਂ, ਕਿੱਥੇ ਜਾ ਕੇ ਸਰਪੰਚੀ ਕਰੂਗੀ?
ਜੀ। ਕਿਉਂ ਨਹੀਂ ਭਰ ਸਕਦੀਆਂ?
ਦੇਖੋ, ਦਫ਼ਤਰਾਂ ਦੇ ਵਿੱਚ ਇੰਨੀ ਭੀੜ ਆ, ਕਿਸੇ ਨੂੰ ਐਨਓਸੀ ਨਹੀਂ ਮਿਲਦਾ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਭਰਿਆ ਜਾਂਦਾ।
ਹੂੰ। ਹੂੰ। ਹੂੰ।
ਚਲੋ ਇੱਕ ਚੋਣ ਕਮਿਸ਼ਨਰ ਨੇ ਛੋਟਾ ਜਿਹਾ ਇੱਕ ਹਦਾਇਤ ਕੀਤੀ ਆ ਵੀ ਤੁਸੀਂ ਐਫੀਡੈਵਿਟ ਲਾ ਦਿਓ, ਪਰ ਅਨਪੜ੍ਹ ਹੋਣ ਦੇ ਨਾਤੇ ਕਈ ਲੇਡੀਜ਼ ਖੱਜਲ ਖੁਆਰ ਹੋ ਰਹੀਆਂ ਨੇ।
ਹੂੰ। ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਸਰਪੰਚੀ ਦੀ ਉਮੀਦਵਾਰ ਹੀ ਘੱਟ ਤੋਂ ਘੱਟ ਬਾਰਾਂ ਪੜ੍ਹੀ ਹੋਣੀ ਚਾਹੀਦੀ ਹੈ?
ਬਾਰਾਂ ਪੜ੍ਹੀ ਹੋ- ਘੱਟੋ ਘੱਟ ਬਾਰਾਂ ਪੜ੍ਹੀ ਹੋਣੀ ਚਾਹੀਦੀ ਆ, ਘੱਟੋ ਘੱਟ ਦਸ ਪੜ੍ਹਿਆ ਹੋਣਾ ਚਾਹੀਦਾ ਪੰਚ, ਤਾਂ ਕਿ ਜਿਹੜਾ ਪੰਚਾਇਤੀ ਰਾਜ ਐਕਟ ਪੜ੍ਹ ਕੇ ਆਪਦਾ ਘੱਟੋ ਘੱਟ ਖੁਸਰ ਫੁਸਰ ਜੋਗਾ ਤਾਂ ਆਪਦਾ ਕਰ ਸਕਦਾ ਹੋਵੇ।
ਜੀ। ਜੀ ਬਿਲਕੁਲ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਦੱਸੋ ਤੁਸੀਂ, ਦਿਹਾਤੀ ਪਟਿਆਲਾ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਜਿਹੜੇ ਅਕਾਲੀ ਨੇ ਨਾ, ਉਹ ਝਾੜੂ ਨਾਲ ਹੱਥ ਮਿਲਾਉਂਦੇ ਅੰਦਰ ਖਾਤੇ ਨਜ਼ਰ ਆ ਰਹੇ ਨੇ, ਜਿਹੜੇ ਆਪਣੇ ਉਮੀਦਵਾਰ ਹੀ ਨਹੀਂ ਦੇ ਰਹੇ।
ਦੇਖੋ ਜੀ, ਵਰਕਰ ਦੀ ਮਜਬੂਰੀ ਹੋਊਗੀ ਕਿਸੇ ਵੱਲ ਜਾਣਾ, ਪਰ ਜਿਹੜੇ ਹਾਲਾਤ ਨੇ ਹੁਣ, ਮੈਂ ਕੋਆਪਰੇਟ ਕੋਆਪਰੇਟ ਬੈਂਕ ਦਾ ਡਾਇਰੈਕਟਰ ਹੋਣ ਦੇ ਨਾਤੇ ਤੁਹਾਨੂੰ ਦੱਸਦਾ, ਕਿਸੇ ਵੀ ਸੁਸਾਇਟੀ ਦੇ ਵਿੱਚ ਸਾਡੇ ਨਾਭੇ ਰੈਕ ਚਾਰ ਰੈਕ ਲੱਗੇ, ਕਿਸੇ ਵੀ ਸੁਸਾਇਟੀ ਨੂੰ ਅੱਜ ਤੱਕ ਰੇਹ ਦਾ ਥੈਲਾ ਨਹੀਂ ਮਿਲਿਆ ਹੈਗਾ ਡੀਏਪੀ ਦਾ।
ਜੀ।
ਫਸਲ ਸਿਰ ਤੇ ਆ, ਕਣਕ ਦੀ ਬਿਜਾਈ ਆ, ਆਲੂਆਂ ਦੀ ਬਿਜਾਈ ਆ, ਇਹ ਸਰਕਾਰ ਤਾਂ ਵੈਸੇ ਹੀ ਅਹ, ਪਿੱਟ ਗਈ।
ਜੀ, ਅਹ ਬੈਂਕ ਦੇ ਡਾਇਰੈਕਟਰ ਨੇ ਨਾ, ਇਸ ਲਈ ਜ਼ਿਆਦਾ ਘਪਲਿਆਂ ਦੀ ਗੱਲ ਇਹ ਬੈਂਕ ਦੇ ਸੰਬੰਧ ਵਿੱਚ ਕਰਦੇ ਆ, ਪਰ ਇਸ ਸਮੇਂ ਜਿਹੜਾ ਮਾਹੌਲ ਹੈ ਸਰਪੰਚੀ ਦੀਆਂ ਚੋਣਾਂ ਦਾ ਹੈ ਤੇ ਬੈਂਕ ਦੇ ਘਪਲਿਆਂ ਦਾ ਭਾਂਡਾ ਵੀ ਆਪਾਂ ਅ- ਫਿਰ ਕਿਸੇ ਦਿਨ ਇਹਨਾਂ ਦੇ ਨਾਲ ਬੈਠ ਕੇ ਨਾ ਖੋਲਣ ਦੀ ਕੋਸ਼ਿਸ਼ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੁਬਾਰਾ ਫਿਰ ਅਕਾਲੀ ਦਲ ਦੀ। ਆਪਾਂ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਅਕਾਲੀ ਦਲ ਦੀ। ਜਰਾ ਵਿਸਥਾਰ ਦੇ ਨਾਲ ਨਹੀਂ, ਸੰਖੇਪ ਵਿੱਚ ਚਾਨਣਾ ਪਾਇਓ ਕਿ ਕੀ ਕਾਰਨ ਹੈ, ਤੁਹਾਡੇ ਸੁਰਜੀਤ ਸਿੰਘ ਰੱਖੜਾ ਨੂੰ ਕਿੱਥੇ ਕਮੀ ਰਹਿ ਗਈ ਸੀ ਜੋ ਸੁਖਬੀਰ ਸਿੰਘ ਬਾਦਲ ਦੇ ਐਂਟੀ ਹੋ ਖੜੇ ਹੋ ਗਏ?
ਉਸ ਰਾਜ ਇਹ ਵੀ ਹੈ ਜੀ, ਬੀਜੇਪੀ ਦੇ ਗੈਲੇ ਪਾਸੋਂ ਇਹਨਾਂ ਨੇ ਮਰੋੜਾ ਦਿੱਤਾ ਹੋਇਆ।
ਹੂੰ
ਕੋਈ ਸਿੱਧੇ ਰੂਪ 'ਚ ਜਾ ਰਿਹਾ, ਕੋਈ ਸਿੱਧੇ ਰੂਪ 'ਚ ਜਾ ਰਿਹਾ।
ਜੀ
ਬੈਕ ਤੇ ਬੀਜੇਪੀ ਖੜੀ ਆ।
ਜੀ ਜੀ
ਅਕਾਲੀ ਲੀਡਰਾਂ ਨੂੰ ਈਡੀ ਦਾ ਡਰਾਵਾ ਦੇਖਦੇ ਤੇ ਲਿਜਾ ਰਹੇ ਨੇ।
ਜੀ ਮੈਂ ਹੁਣ ਤੁਸੀਂ ਈਡੀ ਦੇ ਡਰਾਵੇ ਦੀ ਗੱਲ ਕਰੀਏ, ਤੁਹਾਨੂੰ ਜਾਣਕਾਰੀ ਹੋਏਗੀ ਕਿ ਈਡੀ ਦੀ ਰੇਡ ਤਾਂ ਹਲਕਾ ਦਾਖਾ ਦੇ ਆਪਣੀ ਮੁੱਛ ਨੂੰ ਕਾਇਮ ਰੱਖਣ ਵਾਲੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਤੇ ਵੀ ਪਈ ਦੇ ਤੇ ਈਡੀ ਵਾਲੇ ਪੁੱਠੇ ਪੈਰੀ ਵਾਪਸ ਗਏ ਸੀ।
ਪਰ ਇਆਲੀ ਅੱਜ ਵੀ ਸਟੈਂਡ ਲਈ ਖੜਾ।
ਹੂੰ
ਜੇ ਕਿਤੇ ਇਆਲੀ ਵਰਗੇ ਬੰਦੇ ਨੂੰ ਅੱਗੇ ਲਿਆਂਦਾ ਜਾਵੇ, ਅਕਾਲੀ ਦਲ ਦੁਬਾਰਾ ਹੋਂਦ 'ਚ ਵੀ ਆ ਸਕਦਾ। ਜਿਹੜੀਆਂ ਪੰਚਾਇਤੀ ਚੋਣਾਂ ਦਾ ਉਹ ਆ, ਇੱਕ ਤਾਂ ਕਿਸਾਨੀ ਸਿਰ ਤੇ ਆ, ਫਸਲ ਵੱਢਣੀ ਆ, ਆਲੂ ਦੀ ਫਸਲ ਦੀ ਬਿਜਾਈ ਆ, ਉਹਦੇ ਵਿੱਚ ਪੰਚਾਇਤੀ ਚੋਣਾਂ ਰੱਖ ਲਈਆਂ।
ਹੂੰ
ਕਿਸਾਨ ਪੰਚਾਇਤੀ ਚੋਣਾਂ 'ਚ ਜਾਵੇ ਜਾਂ ਆਪਣੀ ਫਸਲ ਕਿਉਂ ਤੇ ਪਹਿਲਾਂ ਹੀ ਚਾਵਲ ਵਿੱਚ ਪਿਆ ਸ਼ੈਲਰਾਂ ਦੇ, ਉੱਥੇ ਸਾਡੀ ਜੀਰੀ ਲੱਗਣ ਨੂੰ ਜਗ੍ਹਾ ਨਹੀਂ ਹੈਗੀ।
ਜੀ ਜੀ
ਇਹ ਸਰਕਾਰ ਦੇ ਪਹਿਲਾਂ ਜਿਹੜੀਆਂ ਮੀਟਿੰਗਾਂ ਕਰਨੀਆਂ ਦੀਆਂ, ਉਹ ਭਗਵੰਤ ਮਾਨ ਅੱਜ ਕਰਦਾ ਫਿਰਦਾ।
ਜੀ ਚਲੋ ਆਪਾਂ ਫਿਰ ਦੁਬਾਰਾ ਆਉਂਦੇ ਹਾਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਤੇ। ਹਲਕਾ ਦਾਖਾ ਵਾਲਿਓ, ਤੁਸੀਂ ਵਧਾਈ ਦੇ ਪਾਤਰ ਹੋ ਕਿਉਂਕਿ ਤੁਹਾਡੇ ਐਮਐਲਏ ਸਰਦਾਰ ਮਨਪ੍ਰੀਤ ਸਿੰਘ ਇਆਲੀ ਦੇ ਗੁਣਗਾਨ ਸ਼ਹਿਰ ਪਟਿਆਲਾ ਵਿੱਚ ਵੀ ਹੋ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਤੁਸੀਂ ਇਹ ਦੱਸੋ ਕਿ ਕੀ ਕਮੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਜੋ ਤੁਸੀਂ ਸਾਰੇ ਉਹਨਾਂ ਨੂੰ ਪ੍ਰਧਾਨਗੀ ਦੀ ਸੀਟ ਤੋਂ ਲਾਹਣ ਦੀ ਗੱਲ ਕਰ ਰਹੇ ਹੋ?
ਦੇਖੋ, ਅਸੀਂ ਪ੍ਰਧਾਨਗੀ ਦੀ ਸੀਟ ਤੋਂ ਲਾਹੁਣ ਨਹੀਂ ਦੀ ਗੱਲ ਕਰਦੇ। ਕੁਝ ਗਲਤੀਆਂ ਹੋਈਆਂ ਨੇ ਸਰਕਾਰ ਤੋਂ, ਜਿਹੜੀਆਂ ਮਤਲਬ ਬਰਗਾੜੀ ਕਾਂਡ ਵਾਲੀਆਂ, ਉਹਨਾਂ ਨੂੰ ਸੁਧਾਰਿਆ ਜਾਵੇ, ਅਕਾਲੀ ਦਲ ਦੁਬਾਰਾ ਹੋਂਦ ਚ ਆ ਸਕਦਾ।
ਜੀ ਜੀ
ਲੋਕ ਅਜੇ ਵੀ ਅਕਾਲੀ ਦਲ ਨੂੰ ਚਾਹੁੰਦੇ ਨੇ।
ਜੀ ਹੁਣ ਤੁਸੀਂ ਜਿਸ ਤਰ੍ਹਾਂ ਬਰਗਾੜੀ ਕਾਂਡ ਦੀ ਗੱਲ ਕਰੀ ਹੈ ਹਨਾ, ਜੇਕਰ ਤੁਹਾਨੂੰ ਇੰਜ ਜਾਪਦਾ ਕਿ ਲੋਕਾਂ ਦੇ ਵਿੱਚ ਗੁੱਸਾ ਬੇਅਦਬੀਆਂ ਨੂੰ ਲੈ ਕੇ ਹੈ, ਤਾਂ ਤੁਹਾਨੂੰ ਯਾਦ ਹੋਏਗਾ ਕਿ ਕਾਂਗਰਸ ਇਸ ਵਕਤ ਜਿਸ ਤਰ੍ਹਾਂ ਰਾਜਾ ਵੜਿੰਗ ਨੇ ਕਾਂਗਰਸ ਨੂੰ ਸਾਂਭਿਆ ਹੋਇਆ ਹੈ, ਤੇ ਕਾਂਗਰਸ ਨਾਲ ਵੀ ਤਾਂ ਗੁੱਸਾ ਹੋਣਾ ਚਾਹੀਦਾ ਸੀ ਲੋਕਾਂ ਦੇ ਵਿੱਚ ਚੁਰਾਸੀ ਨੂੰ ਲੈ ਕੇ।
ਨਹੀਂ, ਕਰਵਾਉਣ ਵਾਲੇ ਤਾਂ ਕਾਂਗਰਸ ਵਾਲੇ ਹੀ ਤੇ ਇਹਨਾਂ ਦੀਆਂ ਅੱਗੇ ਆ ਗਈਆਂ, ਇਹਨਾਂ ਦੀ ਆਪਦੀ ਫੁੱਟ ਨਾਲ।
ਹੂੰ ਅਕਾਲੀ ਦਲ ਦੀ ਆਪਸੀ
ਉਹ ਅਕਾਲੀ ਦੀ ਆਪਸੀ ਵਿੱਚ ਫੁੱਟ ਨਾਲ ਅੱਗੇ ਆ ਗਈਆਂ।
ਹਾਂ
ਉਹ ਲੰਮਾ ਟਾਈਮ ਹੋ ਗਿਆ ਚੁਰਾਸੀ ਦਾ, ਉਹ ਲੁੱਕ ਗਈਆਂ।
ਤੇ ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਕਾਲੀ ਦਲ ਦੀ ਆਪਣੀ ਘਰ ਦੀ ਫੁੱਟ ਦੇ ਕਾਰਨ ਅੱਜ ਜਿਹੜਾ ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਤੁਸੀਂ CT LIVE CHANNEL ਦੇ ਜਰੀਏ ਅਕਾਲੀ ਦਲ ਦੀ ਫੁੱਟ ਨੂੰ ਖਤਮ ਕਰਨ ਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੂੰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੋਨੇ ਪਾਰਟੀਆਂ ਨੂੰ ਇਕਜੁੱਟ ਹੋ ਕੇ ਗੁੱਸੇ ਗਿੱਲੇ ਕੱਢ ਕੇ ਇੱਕ ਸਟੇਜ ਤੇ ਆਉਣਾ ਚਾਹੀਦਾ ਤਾਂ ਕਿ ਅਕਾਲੀ ਦਲ ਹੋਂਦ ਚ ਆ ਸਕੇ।
ਜੇਕਰ ਗੱਲ ਕਰੀਏ ਤੁਹਾਡੇ ਪਟਿਆਲੇ ਦੀ, ਤਾਂ ਤੁਹਾਡੇ ਪਟਿਆਲੇ ਤੋਂ ਅਕਾਲੀ ਦਲ ਦੇ ਕਈ ਇਹੋ ਜਿਹੇ ਅਹੁਦੇਦਾਰ ਸੀਗੇ, ਪ੍ਰਧਾਨ ਸੀ ਬਣਾਏ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿ ਉਹਨਾਂ ਦੇ ਮੋਢੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਫੋਟੋਆਂ ਜਿਹੜੀਆਂ ਨੇ ਪਬਲਿਸ਼ ਹੋ ਰਹੀਆਂ ਸੀ, ਪਰ ਇੱਕੋ ਲਖਤ ਉਹਨਾਂ ਨੇ ਪਲਟੀ ਮਾਰੀ ਤੇ ਉਹਨਾਂ ਨੇ ਜਾ ਕੇ ਝਾੜੂ ਹੱਥ 'ਚ ਚੁੱਕ ਲਿਆ।
ਅਕਾਲੀ ਦਲ ਦੀਆਂ ਕੁਝ ਗਲਤੀਆਂ ਨੇ, ਜਿਵੇਂ ਸਾਡੇ ਦਰਵੇਸ਼ ਸੁਖਬੀਰ ਸਿੰਘ ਲੌਟ, ਦਰਵੇਸ਼ ਲੀਡਰ, ਦਰਵੇਸ਼ ਇਮਾਨਦਾਰ ਬੰਦਾ, ਉਹ ਜਿਹਨੂੰ ਅੱਗੇ ਲਿਆਉਣਾ ਚਾਹੀਦਾ ਸਾਡੇ ਡਿਸਟ੍ਰਿਕਟ ਪਟਿਆਲੇ ਦੇ ਵਿੱਚ।
ਜੀ ਜੀ ਜੀ
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੇ ਲੀਡਰਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ ਅਕਾਲੀ ਦਲ 'ਚ ਸੁਧਾਰ ਹੋ ਸਕੇ।
ਤੁਸੀਂ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਹੋ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਹਸਪਤਾਲ ਤੋਂ ਛੁੱਟੀ ਲਈ ਤਾਂ ਆਂਦੇ ਸਾਰ ਉਹਨਾਂ ਨੇ ਮੀਟਿੰਗ ਕੀਤੀ ਕਿਸਾਨਾਂ ਦੇ ਨਾਲ, ਤੇ ਤੁਸੀਂ ਇਹ ਦੱਸੋ ਕਿ ਕੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਰਾਹਤ ਦੇਣ ਦੇ ਲਈ ਕੋਈ ਨੀਤੀ, ਕੋਈ ਸਕੀਮ ਜਾਂ ਕੋਈ ਵਿਉਂਤਬੰਦੀ ਕਾਗਜ਼ੀ ਪੱਕੀ ਕੀਤੀ ਹੈ ਜਾਂ ਫਿਰ ਗੱਲੀ ਬਾਤੀ ਹੀ ਤੋਰ ਦਿੰਦੇ ਆ ਚਾਹ ਦਾ ਕੱਪ ਪਿਲਾ ਕੇ?
ਦੇਖੋ, ਇਹ ਮੀਟਿੰਗ ਦਾ ਕੋਈ ਅਸਰ ਨਹੀਂ ਹੋਇਆ। ਸਾਡੇ ਕੋਆਪਰੇਟਿਵ ਬੈਂਕ ਦਾ ਮੈਂ ਡਾਇਰੈਕਟਰ ਹੋਣ ਦੇ ਨਾਤੇ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਜੇ ਸਾਨੂੰ ਡੀਏ ਕਿਸਾਨਾਂ ਨੂੰ ਡੀਏਪੀ ਖਾਦ ਨਾ ਮਿਲੀ ਤਾਂ ਸਾਡੀਆਂ ਬੈਂਕਾਂ ਦਾ ਬਹੁਤ ਵੱਡਾ ਲਾਸ ਹੋਣ ਵਾਲਾ, ਸਾਡੀਆਂ ਬੈਂਕਾਂ ਨਹੀਂ ਕਿਸੇ ਨੇ ਭਰਨੀਆਂ, ਡੀਏਪੀ ਬਾਹਰੋਂ ਖਰੀਦਿਆ ਜਾਊਗਾ। ਇਸੇ ਕਰਕੇ ਸਾਡੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਡੀਏਪੀ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਦਵਾਇਆ ਜਾਵੇ ਤਾਂ ਕਿ ਫਸਲ ਬੀਜੀ ਜਾ ਸਕੇ। ਸਾਡੇ ਨਾਭੇ ਦੇ ਰੈਕ ਲੱਗਣ ਕਾਰਨ ਪਰ ਨਾਭਾ ਬਲਾਕ ਬਿਲਕੁਲ ਡੀਏਪੀ ਕਿੰਨੀ ਸੱਖਣਾ।